ਸਾਬਕਾ ਮੰਤਰੀ ਤੇ ਕਾਂਗਰਸੀ ਲੀਡਰ Bharat Bhushan ashu ਦੀ ਕੋਰਟ ਵਿੱਚ ਪੇਸ਼ੀ ਹੋਈ ਹੈ। ਈਡੀ ਦੀ ਟੀਮ ਆਸ਼ੂ ਨੂੰ ਜਲੰਧਰ ਲੈ ਕੇ ਪਹੁੰਚੀ। Bharat Bhushan ashu ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਪੰਜ ਦਿਨਾਂ ਦੇ ਰਿਮਾਂਡ ਦੇ ਲਈ ਭੇਜ ਦਿੱਤਾ ਗਿਆ ਹੈ। ਕਾਂਗਰਸੀ ਆਗੂ Bharat Bhushan ashu ਨੂੰ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਤਰਮਿੰਦਰਪਾਲ ਸਿੰਗਲ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਕੋਰਟ ਵਿੱਚ ਪੇਸ਼ੀ ਦੌਰਾਨ ਆਸ਼ੂ ਦੀ ਸਪੋਰਟ ਦੇ ਵਿੱਚ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਅਤੇ ਸੁਖਵਿੰਦਰ ਕੋਟਲੀ ਵੀ ਪਹੁੰਚੇ। ਉਹਨਾਂ ਦੇ ਨਾਲ ਕਾਂਗਰਸ ਦੀ ਲੋਕਲ ਲੀਡਰਸ਼ਿਪ ਵੀ ਮੌਜੂਦ ਰਹੀ। ਦੱਸਿਆ ਜਾ ਰਿਹਾ ਹੈ ਕਿ ਈਡੀ ਦੇ ਵਕੀਲ ਅਤੇ ਬਚਾਅ ਪੱਖ ਦੇ ਵਕੀਲਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਤੋਂ ਈਡੀ ਵਿਭਾਗ ਦੇ ਅਧਿਕਾਰੀਆਂ ਅਤੇ ਵਕੀਲ ਵੱਲੋਂ ਸੱਤ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਜਿਸ ਤੇ ਮਾਨਯੋਗ ਅਦਾਲਤ ਨੇ ਪੰਜ ਦਿਨਾਂ ਦੇ ਰਿਮਾਂਡ ਨੂੰ ਮਨਜ਼ੂਰੀ ਦਿੱਤੀ ਹੈ ਤੇ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਲਈ ਈਡੀ ਦੀ ਹਿਰਾਸਤ ਵਿੱਚ ਭੇਜਣ ਦਾ ਹੁਕਮ ਸੁਣਾਇਆ ਹੈ। ਦੱਸ ਦਈਏ ਕਿ ਬੀਤੇ ਦਿਨੀ ਪੁੱਛਗਿੱਛ ਤੋਂ ਬਾਅਦ ਈਡੀ ਨੇ Bharat Bhushan ashu ਨੂੰ ਗ੍ਰਿਫਤਾਰ ਕਰ ਲਿਆ ਸੀ। ਈਡੀ ਨੇ ਇਹ ਕੇਸ ਪੀਐਮਐਲਏ ਤਹਿਤ ਦਰਜ ਕੀਤਾ ਹੈ। ਇਹ ਮਾਮਲਾ ਉਸ ਸਮੇਂ ਦਾ ਦੱਸਿਆ ਜਾ ਰਿਹਾ ਹੈ ਜਦ Bharat Bhushan ashu Punjab ਦੇ ਖੁਰਾਕ ਸਿਵਲ ਸਪਲਾਈ ਮੰਤਰੀ ਸਨ। ਉਸ ਸਮੇਂ ਇਲਜ਼ਾਮ ਲੱਗੇ ਸਨ ਕਿ ਉਹਨਾਂ ਨੇ ਟਰਾਂਸਪੋਰਟੇਸ਼ਨ ਟੈਂਡਰ ਦੇ ਵਿੱਚ ਘੋਟਾਲਾ ਕੀਤਾ ਹੈ। ਪਿਛਲੇ ਸਾਲ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੀ ਰਿਹਾਇਸ਼ ਅਤੇ ਹੋਰ ਥਾਵਾਂ ਤੇ ਛਾਪੇਮਾਰੀ ਵੀ ਕੀਤੀ ਗਈ ਸੀ। ਇਸ ਮਾਮਲੇ ਦੀ Punjab ਪੁਲਿਸ ਦੇ ਵਿਜੀਲੈਂਸ ਬਿਊਰੋ ਦੀ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਸੀ ਤੇ ਇਸੇ ਕੇਸ ਦੇ ਆਧਾਰ ਤੇ ਕੇਂਦਰੀ ਜਾਂਚ ਏਜੰਸੀ ਈਡੀ ਨੇ ਇਸ ਕੇਸ ਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਇਸ ਮਾਮਲੇ ਦੀ ਜਾਂਚ ਦੌਰਾਨ ਕਈ ਮੁਲਜ਼ਮਾਂ ਖਿਲਾਫ ਤਲਾਸ਼ੀ ਮੁਹਿੰਮ ਦੌਰਾਨ ਅਹਿਮ ਸਬੂਤ ਇਕੱਠੇ ਕੀਤੇ। ਸੂਤਰਾਂ ਦੀ ਮੰਨੀਏ ਤਾਂ ਈਡੀ ਨੂੰ ਕੁਝ ਵਿਦੇਸ਼ੀ ਟ੍ਰਾਂਜੈਕਸ਼ਨ ਸੰਬੰਧੀ ਸਬੂਤ ਮਿਲੇ ਸਨ, ਜਿਨ੍ਹਾਂ ਬਾਰੇ ਅਧਿਕਾਰੀ ਸਾਬਕਾ ਮੰਤਰੀ ਆਸ਼ੂ ਕੋਲੋਂ ਪੁੱਛਗਿੱਛ ਕਰਨਾ ਚਾਹੁੰਦੇ ਸਨ। ਇਸ ਲਈ ਉਹਨਾਂ ਨੂੰ ਇੱਕ ਅਗਸਤ ਨੂੰ ਈਡੀ ਦੇ ਸਾਹਮਣੇ ਪੇਸ਼ ਹੋਣ ਲਈ ਸੰਮਨ ਭੇਜਿਆ ਗਿਆ ਸੀ। ਇਸ ਮਾਮਲੇ ਵਿੱਚ ਕਾਰਵਾਈ ਨੂੰ ਅੱਗੇ ਵਧਾਉਂਦੇ ਹੋਏ ਆਸ਼ੂ ਨੂੰ ਪਹਿਲਾਂ ਪੁੱਛਗਿੱਛ ਲਈ ਬੁਲਾਇਆ ਗਿਆ ਤੇ ਫਿਰ ਗ੍ਰਿਫਤਾਰ ਕਰ ਲਿਆ ਗਿਆ।
ਪੰਜ ਦਿਨ ਦਾ ਰਿਮਾਂਡ ਮਿਲਿਆ ਤੇ ਕੋਰਟ ਦੇ ਵਿੱਚ ਜੋ ਵੀ ਅ, ਦੋਨੋਂ ਤਰ੍ਹਾਂ ਦੀ ਬਹਿਸ ਹੁੰਦੀ ਆ, ਉਹ ਹੋਈ ਆ। ਬਾਕੀ ਅਸੀਂ ਪ੍ਰੈਸ ਰਿਲੀਜ਼ ਦੇ ਦਾਂਗੇ ਤੁਹਾਨੂੰ।
हमारे हमारी तरफ से सात दिन का रिमांड मांगा गया था और उसमें जज साहब ने सारी दलीलों को सुनते हुए पाँच दिन का रिमांड दिया, up to seventh of August.
ਇਹ ਦੇਖੋ, ਅਸੀਂ ਪ੍ਰੋਸੀਡਿੰਗਸ ਦੇਖੀਆਂ ਹੈਗੀਆਂ, ਪਿਓਰਲੀ ਇਲੀਗਲ ਔਰ ਬਾਇਸਡ ਜਿਹੜੀਆਂ, ਅ, ਖਾਸ ਕਰਕੇ ਪੋਲੀਟੀਕਲ ਵੈਂਡੇਟਾ ਜਿਹੜਾ, ਕਿਉਂਕਿ ਦੋ ਹਜ਼ਾਰ ਕਰੋੜ ਰੁਪਏ ਦਾ ਸਕੈਮ ਮੰਨਿਆ ਜਾ ਰਿਹਾ ਸੀ ਤੇ ਦੋ ਲੱਖ ਦਾ ਚਲਾਨ ਦਿੱਤਾ, ਜਿਹੜਾ ਮੇਨ ਪਰਚਾ ਦਰਜ ਕੀਤਾ, ਔਰ ਉਹਦੇ ਤੋਂ ਬਾਅਦ ਸਬਸੀਕੁਐਂਟਲੀ ਆ ਜਿਹੜੀ ਅਰੈਸਟ ਆ ਬਿਲਕੁਲ ਇਲੀਗਲ ਹੈਗੀ ਆ। ਔਰ ਸਾਡੇ ਵਕੀਲ ਸਾਹਿਬ ਨੇ ਉਹਦੇ ਤੇ ਬਹੁਤ ਅ, ਜਿਹੜਾ ਉਹਨੂੰ ਲੈਂਥੀ ਜਿਹੜੀ ਡਿਸਕਸ਼ਨ ਹੋਈ ਆ, ਬਟ ਕਿਉਂਕਿ ਇੱਕ ਪ੍ਰੋਸੀਜਰ ਹੈਗਾ ਕਿ ਹਾਂ ਵੀ ਇਹ ਰਿਮਾਂਡ ਜਿਹੜਾ ਦੇਣਾ, ਪਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਮਾਈਂਡ ਦੀ ਐਪਲੀਕੇਸ਼ਨ ਵੀ ਹੋਣੀ ਚਾਹੀਦੀ ਆ ਕਿ ਜਦ ਜਿਹੜਾ ਬੰਦਾ ਆਲਰੇਡੀ ਸੱਤ ਮਹੀਨੇ ਜੇ ਜੇਲ੍ਹ ਦੇ ਵਿੱਚ ਕੱਟਿਆ ਆ ਤੇ ਉਹਦੇ ਤੋਂ ਬਾਅਦ ਇੱਕ ਸਾਲ ਹੋ ਗਿਆ ਇਹਨਾਂ ਨੂੰ ਈਡੀ ਦਾ ਪਰਚਾ ਦਰਜ ਕੀਤਿਆ, ਤੇ ਉਹਦੇ ਤੋਂ ਬਾਅਦ ਹਜੇ ਵੀ ਇਹਨਾਂ ਨੂੰ ਰਿਕਵਰੀ ਨਹੀਂ ਹੋਈ। ਰਿਕਵਰੀ ਗੱਲ ਕਿਹਦੀ ਕਰਦੇ ਆ ਕਿ ਇੱਕ ਨਾਨੀ ਨੇ ਦੋਹਤੇ ਨੂੰ ਜਾਂ ਦੋਹਤੀ ਨੂੰ ਇੱਕ ਐਂਟਰੀ ਦੇਤੀ, ਉਹ ਕਿੱਥੋਂ ਆਈ? ਮਤਲਬ ਜੇ ਮੇਰਾ ਖਿਆਲ ਹੈ ਕਿ ਇਸ ਦੇਸ਼ ਦੇ ਵਿੱਚ ਕਾਨੂੰਨ ਨਾਂ ਦੀ ਕਿਤੇ ਕੋਈ ਚੀਜ਼ ਰਹਿ ਨਹੀਂ ਗਈ ਹੈਗੀ ਔਰ ਪੋਲੀਟੀਕਲੀ ਮੋਟੀਵੇਟਡ ਹੈਗਾ। ਬੀਜੇਪੀ ਔਰ ਜਿਹੜਾ ਭਗਵੰਤ ਮਾਨ ਹੈ, ਇਕੱਠੇ ਰਲ ਕੇ ਜਿਹੜਾ ਉਹ ਕਰ ਰਹੇ ਨਹੀਂ। ਬਿਲਕੁਲ ਅਸੀਂ ਬਹਿਸ ਦੇਖੀ ਹੈਗੀ ਆ, ਜਿਹਦੇ ਵਿੱਚ ਇਹਨਾਂ ਨੇ ਜਿਹੜੀਆਂ ਐਂਟਰੀਜ਼ ਆ, ਮੈਨੂੰ ਲੱਗਦਾ ਕੋਈ ਟੋਟਲ ਪੈਂਤੀ ਚਾਲੀ ਲੱਖ ਦੀਆਂ ਐਂਟਰੀਜ਼ ਹੋਣਗੀਆਂ, ਔਰ ਉਹ ਵੀ ਜੇ ਆਪਣੀ ਨਾਨੀ ਕੋਲੋਂ ਦੋਹਤੇ ਨੂੰ ਜਾਂ ਦੋਹਤੀ ਨੂੰ ਐਂਟਰੀ ਹੋਵੇ ਤਾਂ ਉਹਦੇ ਤੇ ਯਾਰ ਅੱਜ ਦੀ ਤਰੀਕ 'ਚ ਮੈਂ ਤਾਂ ਇਦਾਂ ਦਾ ਕਦੇ ਨਹੀਂ ਸੁਣਿਆ ਵੀ ਉਹਦੇ ਤੇ ਮਨੀ ਲਾਂਡਰਿੰਗ ਐਕਟ ਜਿਹੜਾ ਆ ਉਹ ਲੱਗ ਜਾਂਦਾ ਹੈਗਾ। ਮਨੀ ਲਾਂਡਰਿੰਗ ਐਕਟ ਜਿਹੜਾ ਆ, ਉਹਦੇ ਵਿੱਚ ਕਿਤੇ ਕੋਈ ਐਸਟੈਬਲਿਸ਼ ਹੀ ਨਹੀਂ ਹੁੰਦਾ, ਔਰ ਮੈਂ ਦਾਅਵੇ ਨਾਲ ਕਹਿ ਸਕਦਾ ਇਹਦੇ ਤੇ ਕਿਤੇ ਵੀ ਕੋਈ ਇਹੋ ਜਿਹੀ ਐਸਟੈਬਲਿਸ਼ਮੈਂਟ ਦੀ ਗੱਲ ਹੀ ਹੈ ਨਹੀਂ।